Hallelujah. ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯੀਸ਼ੂ ਦੇ ਜਿੰਦਾ ਅਤੇ ਜਲਾਲੀ ਨਾਂ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਆਸ ਯੀਸ਼ੂ ਉੱਤੇ ਰੱਖ ਲੈ ਤੂੰ ਬੰਦਿਆ, ਇੱਥੇ ਰਹਿਣਾ ਨਹੀਂ ਕੋਈ ਕਲੰਡਰ। ਆਸ ਯੀਸ਼ੂ ਉੱਤੇ ਰੱਖ ਲੈ ਬੰਦਿਆ, ਇੱਥੇ ਰਹਿਣਾ ਨਹੀਂ ਕਲੰਡਰ। ਇਸ ਜ਼ਿੰਦਗੀ ਦੇ ਸਾਹਾਂ ਉੱਤੇ ਕੋਈ ਨਹੀਂ ਟਿਕਿਆ ਇਸ ਜਹਾਨ ਅੰਦਰ। ਇਸ ਜ਼ਿੰਦਗੀ ਦੇ ਸਾਹਾਂ ਉੱਤੇ ਕੋਈ ਨਹੀਂ ਟਿਕਿਆ ਇਸ ਜਹਾਨ ਅੰਦਰ। ਨਾ ਆਸ ਰੱਖ ਤੂੰ ਬੰਦਿਆ ਇਸ ਦੁਨੀਆਦਾਰੀ ਤੇ, ਨਾ ਆਸ ਰੱਖ ਤੂੰ ਬੰਦਿਆ ਇਸ ਦੁਨੀਆਦਾਰੀ ਤੇ, ਤੇ ਨਾ ਆਸਰਾ ਬੰਦਿਆ। ਬੰਦਿਆ ਤੂੰ ਉਸ ਤੋਂ ਮੰਗ ਲੈ ਜਿਸ ਤੋਂ ਰਾਜੇ ਵੀ ਮੰਗਦੇ ਨੇ। ਬੰਦਿਆ ਤੂੰ ਉਸ ਤੋਂ ਮੰਗ ਲੈ ਜਿਸ ਤੋਂ ਰਾਜੇ ਵੀ ਮੰਗਦੇ ਨੇ, ਜਿਸ ਕੋਲੋਂ ਮੰਗਦੇ ਕੰਗਾਲ ਵੀ ਨਹੀਂ ਸੰਗਦੇ, ਜਿਸ ਕੋਲੋਂ ਮੰਗਦੇ ਕੰਗਾਲ ਵੀ ਨਹੀਂ ਸੰਗਦੇ। ਉਹ ਦੇਵੇਗਾ ਜ਼ਰੂਰ, ਉਹਦੀ ਰਜ਼ਾ 'ਚ ਰਹਿ ਬੰਦਿਆ। ਉਹ ਹੈ ਸਾਡਾ ਸ਼ਾਫੀ ਤੇ ਉਹ ਹੈ ਸਾਡੇ ਲਈ ਫਜ਼ਲ ਹੀ ਕਾਫੀ। ਉਹ ਹੈ ਸਾਡਾ ਸਾਫੀ ਤੇ ਉਹਦਾ ਸਾਡੇ ਲਈ ਫਜ਼ਲ ਹੀ ਹੈ ਕਾਫੀ। ਜਿਹੜਾ ਦਰ ਯਿਸੂ ਦੇ ਆਉਂਦਾ ਹੈ, ਉਹ ਝੋਲੀਆਂ ਭਰ ਕੇ ਜਾਂਦਾ ਹੈ। ਜਿਹੜਾ ਦਰ ਯਿਸੂ ਦੇ ਆਉਂਦਾ ਹੈ, ਉਹ ਝੋਲੀਆਂ ਭਰ ਕੇ ਜਾਂਦਾ ਹੈ। ਉਹ ਆਪਣੇ ਸਾਨੂੰ ਧੀਆਂ ਅਤੇ ਪੁੱਤਰ ਬਣਾਉਂਦਾ ਹੈ। ਐਸਾ ਲੈ ਕੇ ਰੁਤਬਾ ਅਸੀਂ ਯਿਸੂ ਦੇ ਕਦਮਾਂ 'ਚ ਰਹਿਣਾ ਏ। ਜੋ ਕੁਝ ਵੀ ਮੰਗਣਾ ਅਸਾਂ ਆਪਣੇ ਯਿਸੂ ਮਸੀਹ ਕੋਲੋਂ ਮੰਗਣਾ ਹੈ। ਜੋ ਕੁਝ ਵੀ ਮੰਗਣਾ ਅਸਾਂ ਆਪਣੇ ਯਿਸੂ ਮਸੀਹ ਕੋਲੋਂ ਮੰਗਣਾ ਹੈ। ਆਸ ਯੀਸ਼ੂ ਉੱਤੇ ਰੱਖ ਲੈ ਤੂੰ ਬੰਦਿਆ, ਇੱਥੇ ਰਹਿਣਾ ਨਹੀਂ ਕੋਈ ਕਲੰਡਰ। ਇਸ ਜ਼ਿੰਦਗੀ ਦੇ ਸਾਹਾਂ ਉੱਤੇ ਕੋਈ ਨਹੀਂ ਟਿਕਿਆ ਇਸ ਜਹਾਨ ਅੰਦਰ, ਇਸ ਜਹਾਨ ਅੰਦਰ, ਇਸ ਜਹਾਨ ਅੰਦਰ। ਗੋਡ ਬਲੈਸ you ਸਾਰਿਆਂ ਨੂੰ, ਜੈ ਮਸੀਹ ਦੀ।